ਕੱਲ੍ਹ ਜਿਹੜਾ ਆਉਣਾ 13 ਅਪ੍ਰੈਲ, ਦੇਸ਼ ਦੇ ਵਿੱਚ ਬੜਾ ਹੀ ਅਹਿਮ ਦਿਨ ਹੈ। ਇਸ ਦਿਨ ਖਾਲਸੇ ਦੀ ਸਾਜਨਾ ਕੀਤੀ ਗਈ ਸੀਗੀ। ਇਸੇ ਦਿਨ ਜਿਹੜਾ ਜਲਿਆਂਵਾਲੇ ਦਾ ਕਾਂਡ ਜਿਹੜਾ ਵਾਪਰਿਆ ਸੀਗਾ 1919, 13 ਅਪ੍ਰੈਲ 1919, ਜਿਹਦੇ ਤੋਂ ਜਿਹੜਾ ਸ਼ਹੀਦ ਊਧਮ ਸਿੰਘ, ਉਹਨਾਂ ਨੇ ਬਦਲਾ ਵੀ ਲਿਆ ਇੰਗਲੈਂਡ ਜਾ ਕੇ, ਮਤਲਬ ਇੱਕ 20-21 ਸਾਲਾਂ ਦਾ ਪੜ੍ਹਨ ਉਹਨਾਂ ਪੂਰਾ ਕੀਤਾ ਸੀਗਾ। ਤੁਸੀਂ ਇਹਨਾਂ ਦੋਨਾਂ ਜਿਹੜਾ ਕੱਲ੍ਹ ਦਾ ਦਿਨ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਖਾਲਸੇ ਦੀ ਸਾਜਨਾ ਵੀ ਹੋਈ ਸੀਗੀ ਤੇ ਜਲਿਆਂਵਾਲਾ ਕਾਂਡ ਵੀ ਵਾਪਰਿਆ ਸੀਗਾ। ਇਹਦਾ ਅੱਜ ਦੀ ਜ਼ਿੰਦਗੀ ਤੇ ਕੀ ਅਸਰ ਪਿਆ?
ਦੋ ਤਿੰਨ ਗੱਲਾਂ ਕਹਾਂਗਾ। ਪਹਿਲਾਂ ਤਾਂ ਅਸੀਂ ਜੋ ਇਹ ਕਾਂਡ ਨੂੰ ਸੁਣਦੇ ਆਏ ਨਾ ਬਚਪਨ 'ਚ, ਸੰਨ 1919 ਸੀ, 13 ਸੀ ਅਪ੍ਰੈਲ, ਉਹ ਐਡੀ ਵੱਡੀ ਕਵਿਤਾ ਧੂਹ ਪਾਉਂਦੀ ਸੀ ਵੀ ਕੀ ਕੁਛ ਕਰਿਆ ਸੀ ਉਹਨੇ। ਇਸੇ ਤਰ੍ਹਾਂ ਹੀ ਜਦ ਮੈਂ ਉਸ 13 ਅਪ੍ਰੈਲ ਦੇ ਬਦਲੇ ਦੀ ਗੱਲ ਸੁਣਦਾ ਤੇ ਮੈਨੂੰ ਫੜ ਲਓ ਲੰਦਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਓਡਵਾਇਰ ਦਾ, ਮੈਂ ਗੋਲੀ ਮਾਰੀ, ਮੈਂ ਨੱਸਣਾ ਮੋੜ ਨਹੀਂ ਚਾਹੁੰਦਾ ਕੋਈ ਮਾਰ ਉਡਾਰੀ, ਮੈਂ ਮੋੜੀ ਭਾਜੀ ਦੇਸ਼ ਦੀ ਕਰਕੇ ਹੁਸ਼ਿਆਰੀ, ਮੈਂ ਅਖਲਾਕੀ ਮੁਜਰਮ ਨਹੀਂ। ਇੱਥੇ ਲਾਈਨ ਖਿੱਚਾਂ ਮੈਂ।
ਹਾਂਜੀ।
ਮੈਂ ਅਖਲਾਕੀ ਮੁਜਰਮ ਨਹੀਂ, ਮੈਂ ਹਾਂ ਵਤਨ ਪੁਜਾਰੀ। ਇਹ ਅਸੀਂ ਆਪਦੀ ਜਵਾਨੀ ਪਹਿਰੇ ਇਹ ਗੀਤ ਜਿਹੜੇ ਸੀ, ਇਹ ਸੁਣ ਕੇ ਵੱਡੇ ਹੋਏ ਆਂ। ਇਹ ਜਿਹੜੇ ਨੇ 13 ਨੂੰ ਫਿਰ ਖਾਲਸੇ ਦੀ ਸਾਜਨਾ ਦੀ ਜਦ ਅਸੀਂ ਗੱਲ ਕਰਦੇ ਹਾਂ, ਜਦ ਅਸੀਂ ਪੰਜਾਂ ਪਿਆਰਿਆਂ ਦਾ ਦੇਖਦੇ ਹਾਂ ਵੀ ਕਿੱਥੋਂ ਕਿੱਥੋਂ ਆਏ, ਦਬੇ ਕੁਚਲਿਆਂ ਤੋਂ ਆਏ, ਦਬੀਆਂ ਕੁਚਲੀਆਂ ਜਾਤਾਂ ਚੋਂ ਆਏ, ਆਰਥਿਕ ਤੌਰ ਤੇ ਕਮਜ਼ੋਰ ਹੈ ਦੇ ਵਿੱਚੋਂ ਆਏ। ਤੇ ਜਦ ਅਸੀਂ ਸੁਣਦੇ ਹਾਂ ਗੁਰੂ ਸਾਹਿਬ ਦਾ, "चिड़ियों से मैं बाज तुड़ाऊं, 1.25 लाख से एक बनाऊं।" ਉਹਨਾਂ ਨੇ ਇਹ ਨਹੀਂ ਕਿਹਾ ਮੈਂ ਚਿੜੀਆਂ ਨੂੰ ਬਾਜ ਬਣਾਊਂ, ਮੈਂ ਕਿਹਾ ਜਿਨ੍ਹਾਂ ਨੂੰ ਤੁਸੀਂ ਚਿੜੀਆਂ ਕਹਿੰਦੇ ਹੋ, ਉਹਨਾਂ ਦੀ ਤੁਹਾਡੇ ਬਾਜਾਂ ਨੂੰ ਝਪਟਾਊਂ। ਇਹ ਇੱਕ ਬਿਊਟੀ ਹੁੰਦੀ ਹੈ, ਇਹ ਇਹਦੀ ਖੂਬਸੂਰਤੀ। ਨਹੀਂ ਕਹਿੰਦਾ ਮੇਰੀ ਧੀ ਪੁੱਤਾਂ ਵਰਗੀ, ਧੀ ਨੂੰ ਮਤਲਬ ਪੁੱਤਾਂ ਵਰਗੀ ਕਹਿ ਕੇ ਸਾਰਦੇ ਨੇ। ਗੁਰੂ ਸਾਹਿਬ ਨੇ ਕਿਹਾ ਨਹੀਂ, ਜਿਨ੍ਹਾਂ ਨੂੰ ਤੁਸੀਂ ਚਿੜੀਆਂ ਕਹਿੰਦੇ ਹੋ, "ਇਨ ਗਰੀਬਨ ਕੋ ਦੇਊਂ ਪਾਤਸ਼ਾਹੀ।" ਉਹਨਾਂ ਨੇ ਇਹ ਨਹੀਂ ਕਿਹਾ ਵੀ ਇਹ ਗਰੀਬ ਨਹੀਂ ਹੈ, ਅਮੀਰ ਬਣਾ ਦੂੰ। ਕਹਿੰਦੇ ਇਹੀ ਗਰੀਬ ਪਾਤਸ਼ਾਹ ਬਣਨਗੇ, ਇਹੀ ਹੁਕਮਰਾਨ ਬਣਨਗੇ ਗਰੀਬ। "ਇਨ ਗਰੀਬਨ ਕੋ ਦੇਊਂ ਪਾਤਸ਼ਾਹੀ, ਚਿੜੀਓਂ ਸੇ ਬਾਜ ਤੁੜਾਊਂ।" ਇਹ ਜਿਹੜੀ ਗੱਲ ਹੈ ਨਾ, ਇਹ ਬਹੁਤ ਵੱਡੀ ਗੱਲ ਹੈ। ਫਿਰ ਇਹਨਾਂ ਚਿੜੀਆਂ ਨੂੰ ਕੀ ਨੇ, ਇਹ ਪਾਵਰ ਨੇ ਅਸਲੀ, ਇਹ ਦੱਸੂੰਗਾ। "इन्हीं की कृपा से सजे हैं हम, नहीं तो मोर सुग्रीव करो अपने।" ਸੋ ਇਹ ਜਿਹੜੀ ਗੱਲ ਤਾਕਤ, ਲੋਕਾਂ ਦੀ ਤਾਕਤ ਪਹਿਲਾਂ ਦੇਣ ਵਾਲੀ 1699 ਦੇ ਵਿੱਚ ਲੋਕਾਂ ਨੂੰ ਤਾਕਤ ਦਿੱਤੀ, ਪੰਜਾਬ ਦੀ ਧਰਤੀ ਤੇ ਸਿਰਜੀ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਮਾਖੋਵਾਲ ਦੀ ਜਗ੍ਹਾ ਦੇ ਉੱਤੇ, ਜਿਹਨੂੰ ਅਨੰਦਪੁਰ ਸਾਹਿਬ ਕਹਿੰਦੇ ਨੇ, ਉਹ ਮੁੱਢਲੀ ਹੋਈ ਜਗ੍ਹਾ ਸੀ ਉਹ, ਕੋਈ ਉਹ ਸਧਾਰਨ ਗੱਲ ਨਹੀਂ ਸੀ। ਉੱਥੇ ਇਹ ਜਿਹੜਾ ਇੱਕ ਨਵਾਂ ਰੂਪ ਸਿਰਜਿਆ ਗਿਆ। ਤੇ ਫਿਰ 13 ਅਪ੍ਰੈਲ 1919 ਨੂੰ ਜਦ ਰਾਮਨੌਮੀ ਦੇ ਵਿੱਚ ਹਿੰਦੂ ਪਾਣੀ ਤੇ ਮੁਸਲਮਾਨ ਪਾਣੀ ਜਦ ਵੱਖਰਾ ਹੁੰਦਾ ਸੀ, ਫਿਰ ਉਹ ਇਕੱਠੇ ਰਾਮਨੌਮੀ ਦਾ ਜਲੂਸ ਨਿਕਲਦਾ ਹੈ, ਮੁਸਲਮਾਨ ਅੱਗੇ ਲੱਗਦੇ ਨੇ, ਤਾਜ਼ੀਏ ਨਿਕਲਦੇ ਨੇ ਤਾਂ ਹਿੰਦੂ ਅੱਗੇ ਲੱਗ ਰਹੇ ਨੇ। ਅੰਗਰੇਜ਼ ਬੁਖਲਾ ਗਿਆ।
ਸਤਪਾਲ ਕਿਚਲੂ ਤੇ ਡਾਕਟਰ ਕਿਚਲੂ ਹੋਰਾਂ ਨੂੰ, ਇਹਨਾਂ ਨੂੰ ਉਹਨਾਂ ਨੇ ਦੋ ਨੂੰ ਅਰੈਸਟ ਕਰ ਲਿਆ। ਉਹਦੇ ਉੱਤੇ ਲੋਕਾਂ 'ਚ ਇੱਕ ਰੋਹ ਸੀ, ਮੁਜ਼ਾਹਰਾ ਕਰਨ ਦਾ ਫੈਸਲਾ ਕਰ ਲਿਆ। ਅੰਗਰੇਜ਼ ਨੇ ਕੁੱਟੇ, ਜੋ ਮਰਜ਼ੀ ਕਰੇ। 13 ਅਪ੍ਰੈਲ ਨੂੰ ਫਿਰ ਆਪਾਂ ਨੂੰ ਪਤਾ ਸਾਰਾ, ਉਹ ਮੈਂ ਕਾਂਡ 'ਚ ਨਹੀਂ ਜਾਵਾਂਗਾ। ਕਿਵੇਂ ਉਹ ਇੱਕੋ ਗੇਟ ਸੀ। ਹੁਣ ਤਾਂ ਇਹਨਾਂ ਨੇ ਤਾਂ ਆਪਦਾ ਇਤਿਹਾਸ ਵੀ ਮਿਟਾਤਾ ਜਿਹੜਾ ਜਲਿਆਂਵਾਲੇ ਬਾਗ ਦਾ। ਮੈਂ ਹੁਣ ਜਾ ਕੇ ਆਇਆ, ਮੈਨੂੰ ਐਂ ਲੱਗਿਆ ਯਾਰ ਅੱਛਾ ਹੁਣ ਇਹ ਹੋ ਗਿਆ। ਤੇ ਇੱਕੋ ਗੇਟ ਦੇ ਉੱਤੇ, ਛੋਟਾ ਜਿਹਾ ਗੇਟ ਆ ਉਹ। ਜਿੱਥੋਂ ਦੀ ਮਤਲਬ ਕੋਈ ਰਸਤਾ ਨਹੀਂ।
ਹਾਂਜੀ, ਹਾਂਜੀ, ਗੇਟ ਤਾਂ ਮੈਂ ਦੇਖਿਆ, ਮੈਂ ਦੋ ਤਿੰਨ ਵਾਰੀ ਗਿਆ।
ਹਾਂ, ਤੇ ਉੱਥੋਂ ਹੀ ਬੀੜ ਕੇ ਮਾਰੇ। ਤੇ ਉਹਨੇ ਜਿਹੜਾ ਰੈਜੀਨਲਡ ਡਾਇਰ ਜਿਹਨੂੰ ਕਹਿੰਦੇ ਨੇ,
ਜਨਰਲ ਡਾਇਰ ਕਹਿ ਦਿੰਦੇ।
ਜਨਰਲ ਡਾਇਰ ਜਿਹਨੂੰ ਕਹਿੰਦੇ ਨੇ, ਉਹ ਅਸਲ ਵਿੱਚ ਜਨਰਲ ਨਹੀਂ ਸੀ, ਉਹ ਲੈਫਟੀਨੈਂਟ ਜਨਰਲ ਸੀ।
ਹਾਂਜੀ, ਹਾਂਜੀ।
ਰੈਜੀਨਲਡ ਡਾਇਰ ਉਹਦਾ ਨਾਂ ਸੀ। ਉਹਨੇ ਕਿਹਾ, ਉਹਨੇ ਬਿਆਨ ਦਿੱਤਾ ਹੈ, ਕਹਿੰਦਾ ਮੇਰੇ ਰੌਂਦ ਖਤਮ ਹੋ ਗਏ, ਮੈਂ ਤਾਂ ਹਟਿਆ। ਗਿਣ ਕੇ ਮਾਰੇ, ਐ ਨਹੀਂ ਆ ਵੀ ਜਿਵੇਂ ਆਹ ਤੁਸੀਂ ਆਪਾਂ ਪਹਿਲਾਂ ਗੱਲ ਕਰ ਰਹੇ ਘੁਸ ਕੇ ਮਾਰਨ ਵਾਲੀ, ਜਮਾਂ ਧੱਕੇ ਨਾਲ ਵੀ ਹੁਣ ਮਾਰਨਾ ਜੋ ਮਰਜ਼ੀ ਹੋਏ। ਉਹਨੇ ਗੋਲੀ ਭਜਾਉਣ ਵਾਸਤੇ ਨਹੀਂ ਚਲੇ, ਭੱਜਣ ਦਾ ਰਸਤਾ ਹੀ ਨਹੀਂ ਸੀ। ਲੋਕ ਖੂਹ 'ਚ ਗਿਰ ਕੇ ਮਰ ਗਏ, ਹੋਰ ਹੋ ਗਏ ਕਿੰਨੀ। ਫਿਰ ਉਹ ਗਲੀ ਭੀੜੀ ਸੀ, ਉਹਦੇ ਵਿੱਚੋਂ ਦੀ ਕਰਾਲ ਕਰਕੇ ਜਾ ਰਹੇ ਨੇ, ਪਰ ਲੋਕਾਂ ਦਾ ਹੌਸਲਾ ਨਹੀਂ ਖਤਮ ਹੋਇਆ, ਹੌਸਲੇ ਨਹੀਂ ਪਸਤ ਹੋਏ। ਬੜੇ ਉਹਦੇ 'ਚ ਕਹਾਣੀਆਂ ਕਿੱਸੇ ਨੇ, ਮੈਂ ਜਾ ਨਹੀਂ ਰਿਹਾ ਜਾਣ ਕੇ ਇਸ 'ਚ, ਸਮਾਂ ਹੀ ਥੋੜ੍ਹਾ ਹੁੰਦਾ ਹੈ ਕਿ ਕਿਵੇਂ ਲੋਕਾਂ ਨੇ ਉੱਥੋਂ ਲਾਸ਼ਾਂ ਚੁੱਕ ਕੇ ਲਿਆਏ। ਫਿਰ ਵੀ ਇੰਨੇ ਡਰ ਦੇ ਬਾਵਜੂਦ, ਇੰਨੇ ਭੈ ਦੇ ਬਾਵਜੂਦ, ਜਿਵੇਂ ਦੂਜਾ ਬੰਦਾ ਜਾਂਦਾ ਵੀ ਚਲੋ ਮੈਂ ਤੁਹਾਡੇ ਨਾਲ ਚੱਲਦਾ। ਸੋ ਇਹ ਜਿਹੜਾ ਇੱਕ ਏਕਾ ਸੀ ਲੋਕਾਂ ਦਾ, ਉਹ ਏਕਾ ਅੰਗਰੇਜ਼ ਨੂੰ ਚੁੱਭ ਗਿਆ। ਮੈਂ ਜਿਹੜੀ ਗੱਲ 'ਚ ਜਾਣਾ ਚਾਹੁੰਦਾ, 13 ਅਪ੍ਰੈਲ ਅਸੀਂ ਇਸ ਤਰੀਕੇ ਨਾਲ ਮਨਾਈਏ। ਇੱਕ ਪਾਸੇ ਖਾਲਸਾ ਸਾਜਨਾ ਦੇ ਨਾਲ ਇੱਕ ਨਵੀਂ ਕੌਮ ਸਿਰਜਤੀ, ਜਿਹੜੀਆਂ ਚਿੜੀਆਂ ਕਿਹਾ ਜਾਂਦਾ ਸੀ ਉਹਨੂੰ ਬਾਜ ਬਣਾਤਾ, ਤੇ ਉਹ ਜਿਹੜੇ ਜਿਨ੍ਹਾਂ ਨੂੰ ਗਿੱਦੜ ਕਿਹਾ ਜਾਂਦਾ ਸੀ ਉਹ ਸ਼ੇਰਾਂ ਨਾਲ ਲੜਾਤੇ, ਤੇ ਇੱਕ ਨਵੇਕਲੀ ਕੌਮ ਸਿਰਜਤੀ। ਤੇ ਉਸ ਦੇ ਜੇ ਮੈਂ ਦੇਖਦਾ ਤਾਂ 200 ਸਾਲ ਬਾਅਦ, 200 ਤੇ ਕਹਿ ਲਓ 20 ਸਾਲ ਬਾਅਦ ਇੱਕ ਨਵੀਂ ਹੋਰ ਸਿਰਜਣਾ ਹੁੰਦੀ ਹੈ, ਜਿਹ 'ਚ ਲੋਕ ਇਕੱਠੇ ਹੋ ਜਾਂਦੇ ਨੇ, ਲੜਦੇ ਨੇ ਅੰਗਰੇਜ਼ ਦੇ ਖਿਲਾਫ, ਤੇ ਉਹ ਰੋਹ ਦੇਖ ਕੇ ਅੰਗਰੇਜ਼ ਡਰ ਜਾਂਦਾ ਹੈ, ਉਹ ਨਵੀਂ ਗੋਂਦ ਗੁੰਨਦਾ ਹੈ, ਉਹ ਫਿਰ ਹਿੰਦੂ, ਸਿੱਖ, ਮੁਸਲਮਾਨ ਨੂੰ ਪਾੜਨ ਦੀ ਗੋਂਦ ਗੁੰਨਦਾ ਹੈ, ਜਿਹਦੇ ਵਿੱਚ ਜਮਾਤ ਇਸਲਾਮੀ ਉਹਦੇ ਟੇਟੇ ਚੜ੍ਹ ਜਾਂਦੇ ਨੇ, RSS ਬਣਾ ਲੈਂਦਾ ਉਹ, ਵੀਰ ਸਾਵਰਕਰ ਨੂੰ ਛੱਡ ਦਿੰਦਾ ਹੈ। ਵਿਨਾਇਕ ਦਮੋਦਰ ਸਾਵਰਕਰ ਨੂੰ ਪਹਿਲਾਂ ਉਹ ਕਾਲੇ ਪਾਣੀ ਦੀ ਜੇਲ੍ਹ ਚੋਂ, ਕਿਉਂਕਿ ਮਾਫੀਆਂ ਤੋਂ ਪਹਿਲਾਂ ਮੰਗ ਰਿਹਾ ਸੀ, ਕਾਲੇ ਪਾਣੀ ਦੀ ਜੇਲ੍ਹ ਤੋਂ ਮੇਨ ਲੈਂਡ, ਮੁੱਖ ਧਰਤੀ ਹੈ ਜਿਹੜੀ ਭਾਰਤ ਦੀ, ਰਤਨਾਗਿਰੀ ਜੇਲ੍ਹ ਚ ਲੈ ਆਉਂਦਾ ਹੈ। ਫਿਰ ਉੱਥੋਂ ਵੀ ਛੱਡ ਦਿੰਦਾ ਹੈ। 13 ਸਾਲ ਪਰੋਲ ਤੇ ਰੱਖਦਾ, ਯਾਨੀ ਕਿ ਤੂੰ ਰਿਪੋਰਟ ਕਰੇਂਗਾ ਥਾਣੇ 'ਚ, 37 ਤੱਕ ਉਹ ਰਿਪੋਰਟ ਕਰਦਾ ਰਿਹਾ। ਤੇ ਫਿਰ ਹਿੰਦੂ ਮਹਾਸਭਾ ਦਾ ਉਹ ਪ੍ਰਧਾਨ ਬਣਦਾ ਹੈ ਤੇ ਪੈਨਸ਼ਨ ਲੈਂਦਾ ਰਿਹਾ ਅੰਗਰੇਜ਼ ਤੋਂ। ਉਹ RSS 1925 ਚ ਬਣ ਗਈ। ਇਹ ਦੋ ਉਹਦੇ ਟੇਟੇ ਚੜ੍ਹ ਗਏ। ਇੰਨਾ ਚੰਗਾ ਹੋਇਆ ਵੀ ਜਿਹੜੇ ਸਿੱਖ ਸੀ ਉਸ ਵਕਤ, ਉਹ ਟੇਟੇ ਨਹੀਂ ਚੜ੍ਹੇ, ਉਹ ਗੁਰਦੁਆਰਾ ਸੁਧਾਰ ਲਹਿਰ ਚ ਤੁਰ ਪਏ। ਉਹਨਾਂ ਨੇ ਉਸ ਵਕਤ ਇਹ ਜਦ ਭਾਰਤ ਆਜ਼ਾਦ ਹੋਇਆ ਉਦੋਂ ਬੜਾ ਸਿੱਖਾਂ ਦੇ ਵਿੱਚ ਵੀ ਇੱਕ ਤਬਕਾ ਐਸਾ ਆ ਗਿਆ ਜਿਹਨੇ ਕਤਲੇਆਮ ਵੀ ਕਰਿਆ, ਬੜੇ ਕੁਛ ਮਾੜੇ ਕੰਮ ਵੀ ਕਰੇ, ਪਰ ਸਿੱਖੀ ਅੰਗਰੇਜ਼ ਦੇ ਨਾਲ ਉਸ ਤਰੀਕੇ ਨਾਲ ਨਹੀਂ ਰਲੀ ਜਿਸ ਤਰੀਕੇ ਨਾਲ ਹਿੰਦੂ ਤੇ ਮੁਸਲਮਾਨ ਰਲ ਗਏ, ਜਿਹਦਾ ਨਤੀਜਾ ਦੇਸ਼ ਦੀ ਵੰਡ ਨਿਕਲਿਆ। ਅੰਗਰੇਜ਼ ਤਾਂ ਪਹਿਲਾਂ ਹੀ ਵੰਡਣਾ ਚਾਹੁੰਦਾ ਸੀ, ਕਿਉਂਕਿ ਉਹ ਐਡੇ ਵੱਡੇ ਖਿੱਤੇ ਨੂੰ ਇਕੱਠਾ ਰੱਖ ਕੇ ਉਹਨੇ ਆਪਦੇ ਗਲ 'ਚ ਫਾਹੀ ਥੋੜ੍ਹਾ, ਉਹਦਾ ਚਾਹੁੰਦਾ ਸੀ ਵੀ ਦੋਨੇ ਲੜੀ ਜਾਣ, ਹੁਣ ਇਹ ਤੋਂ ਆਜ਼ਾਦ ਤਾਂ ਹੋ ਰਹੇ ਨੇ, ਆਪਸ ਵਿੱਚ ਲੜਨਗੇ, ਮੁੜ ਕੇ ਮੇਰੇ ਕੋਲ ਹੀ ਹਥਿਆਰਾਂ ਵਾਸਤੇ ਆਉਣਗੇ, ਮੇਰੇ ਕੋਲ ਹੀ ਪੈਸੇ ਵਾਸਤੇ ਆਉਣਗੇ। ਉਹ ਤਾਂ ਵੱਡਾ ਧੰਨਾ ਸੇਠ ਸੀ। ਸੋ ਉਹਨੇ ਉਹ ਜਿਹੜੇ ਇਹਨਾਂ ਭਰਾਵਾਂ ਦੇ ਵਿੱਚ ਵੰਡੀਆਂ ਪਾਈਆਂ, ਉਹ 'ਚ ਸਿੱਖਾਂ ਦਾ ਫੇਰ ਇੱਕ ਤਬਕਾ ਰਿਹਾ, ਮਤਲਬ ਸਿੱਖ ਐਜ਼ ਏ ਕਮਿਊਨਿਟੀ ਵੀ ਉਹਦੇ ਨਾਲ ਨਹੀਂ ਰਲੇ, ਵਿਅਕਤੀਗਤ ਤੌਰ ਤੇ ਬੜਾ ਕੁਛ ਲੋਕਾਂ ਨੇ ਕਰਿਆ, ਪਰ ਜਿਹੜੀ ਹਿੰਦੂਆਂ ਤੇ ਮੁਸਲਮਾਨਾਂ ਦੇ ਵਿੱਚ ਇਹ ਜਿਹੜੀਆਂ ਸੋ ਕਾਲਡ ਇਹਨਾਂ ਦੇ ਰਾਖੀਏ ਸੀਗੇ, ਜਮਾਤ ਇਸਲਾਮੀ ਤੇ ਆਪਣਾ RSS, ਉਹਨਾਂ ਨੇ ਤਾਂ ਬਿਲਕੁਲ ਜ਼ਹਿਰ ਘੋਲਤੀ ਜਿਹਨੇ। ਸੋ ਸਾਨੂੰ 13 ਅਪ੍ਰੈਲ ਨੂੰ ਇਹ ਦੇਖਣ ਦੀ ਲੋੜ ਹੈ ਕਿ ਜਿਹੜਾ ਸਾਡੇ ਜ਼ਹਿਰ ਘੋਲੇ, ਜਿਹੜਾ ਸਾਡੇ 'ਚ ਵੰਡੀਆਂ ਪਾਵੇ, ਜਿਹੜਾ ਸਾਨੂੰ ਜਾਤ ਧਰਮ ਦੇ ਨਾਂ ਤੇ ਲੜਾਵੇ, ਜਿਹੜਾ ਰੰਗ ਦੇ ਨਾਂ ਤੇ ਲੜਾਵੇ, ਵੇਸ਼ਭੂਸ਼ਾ ਦੇ ਨਾਂ ਤੇ ਲੜਾਵੇ, ਪੂਜਾ ਪੱਤੀ ਦੇ ਨਾਂ ਤੇ ਲੜਾਵੇ, ਉਹ ਸਾਡਾ ਦੁਸ਼ਮਣ ਹੈ, ਦੋਸਤ ਨਹੀਂ ਹੋ ਸਕਦਾ। ਕਿਉਂਕਿ ਦੋਸਤ ਤਾਂ ਹਮੇਸ਼ਾ ਏਕਾ ਚਾਹੁੰਦਾ ਹੈ। ਦੋਸਤ ਤਾਂ ਕਹਿੰਦਾ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਜੇ ਤੁਹਾਡੇ ਮਨ 'ਚ ਕੋਈ ਸ਼ੰਕੇ ਵੀ ਨੇ ਤਾਂ ਵੀ ਉਹਨਾਂ ਨੂੰ ਬੈਠ ਕੇ ਹੱਲ ਕਰੋ, ਮਿਲ ਕੇ ਹੱਲ ਕਰੋ ਤੇ ਦੂਜੇ ਦੀ ਗੱਲ ਸੁਣੋ, ਫਿਰ ਆਪਣੀ ਸੁਣਾਓ। ਤੇ ਉਹ ਤਾਂ ਕਹਿੰਦੇ ਸਾਂਝ ਕਰੋ, ਸਾਂਝ ਕਰੀ ਗੁਣਾ ਕੇਰੀ, ਛਾਡ ਅਵਗਣ ਚੱਲੀਏ। ਛੋੜ ਅਵਗਣ ਚੱਲੀਏ ਦਾ ਮਤਲਬ ਇਹ ਉਹ ਐ ਨਹੀਂ ਹੁੰਦਾ ਵੀ ਕੋਈ ਔਗਣ ਹੁੰਦੇ ਨੇ, ਮਤਲਬ ਜਿਹੜਾ ਤੁਹਾਡਾ ਸਾਂਝੇ ਕਰੋ ਮੰਚ ਦੇ ਉੱਤੇ ਹੋਵੋ, ਹਿੰਦੂ ਨੇ, ਮੁਸਲਮਾਨ ਨੇ, ਸਿੱਖ ਨੇ। ਪਰ ਅੱਜ ਸਾਡੇ ਕੋਲ ਇੱਕ ਗੱਲ ਮੈਂ ਲਾਸਟ ਕਹਿ ਕੇ ਖਤਮ ਕਰਦਾ ਆਪਣੀ ਗੱਲ ਨੂੰ। ਅੱਜ ਸਾਡੇ ਕੋਲ ਕਾਲੀ ਬੋਲੀ ਹਨੇਰੀ ਫੇਰ ਚੱਲਣ ਦੀ ਤਿਆਰੀ ਹੈ। ਮੈਂ ਪਰਸੋਂ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਬੰਦੇ ਨੇ ਚੋਗਾ, ਉਹਨੂੰ ਮੈਂ ਪਹਿਲਾਂ ਵੀ ਕਈ ਵਾਰ ਦੇਖਿਆ, ਮੈਂ ਲੜਦਾ ਵੀ ਮੈਂ ਬਹੁਤ ਵੱਡਾ ਚੀਜ਼ ਹਾਂ। ਉਹ ਇਹ ਜਿੱਦ ਕਰ ਰਿਹਾ ਸੀ ਨੌਜਵਾਨਾਂ ਨਾਲ ਕਿ ਅਸੀਂ ਤਾਂ ਹਨੂੰਮਾਨ ਚਾਲੀਸਾ ਦਾ ਪਾਠ ਕਰਿਆ ਕਰਾਂਗੇ ਗੁਰਦੁਆਰਿਆਂ ਦੇ ਵਿੱਚ। ਔਰ ਉਹਦਾ ਜਿਹੜੀ ਦਲੀਲ ਦੇ ਰਿਹਾ ਸੀ ਕਿ ਤੁਸੀਂ ਇੱਥੇ ਨਮਾਜ਼ ਪੜ੍ਹਾਈ ਹੈ, ਜਿਨ੍ਹਾਂ ਨੂੰ ਨਮਾਜ਼ ਪੜ੍ਹਨ ਨੂੰ ਜਗ੍ਹਾ ਦਿੱਤੀ ਗਈ ਹੈ ਜੇ ਕਿਸੇ ਗੁਰਦੁਆਰੇ ਨੇ, ਉਦੋਂ ਦਿੱਤੀ ਹੈ ਜਦੋਂ ਮਜ਼ਲੂਮ ਹੈ, ਉਹਨੂੰ ਨਮਾਜ਼ ਪੜ੍ਹਨ ਨਹੀਂ ਦਿੱਤੀ ਜਾਂਦੀ। ਇਸ ਵਾਸਤੇ ਤਾਂ ਗੁਰੂ ਸਾਹਿਬ ਨੇ ਸੀਸ ਦਿੱਤਾ ਪੰਡਤਾਂ ਵਾਸਤੇ। ਹੁਣ ਜੇ ਪੰਡਤਾਂ ਵਾਸਤੇ ਸੀਸ ਦਿੱਤਾ ਤਾਂ ਮਤਲਬ ਥੋੜ੍ਹਾ ਵੀ ਗੁਰੂ ਸਾਹਿਬ ਜਨੇਊ ਧਾਰਕ ਹੋ ਗਏ। ਉਹ ਕਹਿੰਦੇ ਕਿਉਂਕਿ ਤੁਸੀਂ ਉਹਨਾਂ ਸੀ ਇੱਕ ਜਾਬਰ ਹੈ ਕਿ ਨਾ ਸਾਡੇ ਗੁਰਦੁਆਰੇ ਚ ਆ ਕੇ ਹਨੂੰਮਾਨ ਚਾਲੀਸਾ ਪੜ੍ਹਨਾ ਚਾਹੁੰਦਾ ਹੈ, ਇੱਕ ਮਜ਼ਲੂਮ ਹੈ, ਉਹ ਆਪਣੀ ਪੂਜਾ ਪਾਠ ਕਰਨਾ ਚਾਹੁੰਦਾ, ਪਰ ਉਹਨੂੰ ਪੂਜਾ ਪੱਤੀ ਵਾਸਤੇ ਜਗ੍ਹਾ ਨਹੀਂ ਦਿੱਤੀ ਜਾਂਦੀ, ਉਹਦੇ ਨਾਲ ਧੱਕਾ ਹੁੰਦਾ ਹੈ। ਤੇ ਸਿੱਖੀ ਆਉਂਦੀ ਹੈ, ਕੋਈ ਗੱਲ ਨਹੀਂ, ਆ ਸਾਡੇ ਦਿਲ ਖੁੱਲ੍ਹੇ ਨੇ, ਸਾਡੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ, ਆ ਕੇ ਕੋਈ ਗੱਲ ਨਹੀਂ, ਤੂੰ ਆਪਣੀ ਪੂਜਾ ਕਰ ਲੈ, ਤੂੰ ਆਪਣੀ ਇਬਾਦਤ ਕਰ ਲੈ। ਪਰ ਜਿਹੜਾ ਜਾਬਰ ਆ ਕੇ ਕਰੇਗਾ ਵੀ ਸਾਡਾ ਹੱਕ ਹੈ ਗੁਰਦੁਆਰੇ 'ਤੇ, ਤੇ ਪੈਰ ਧਰ ਕੇ ਦਿਖਾਵੇ। ਇਹ ਭੁਲੇਖਾ ਉਹਨਾਂ ਨੂੰ, ਪਰ ਉਹ ਪੈਰ ਤਾਂ ਧਰ ਨਹੀਂ ਸਕਣਗੇ। ਉਹ ਪੰਜਾਬ ਨੂੰ ਫਿਰ ਮੁੜ ਕੇ ਭਰਾ ਭਰਾ ਮਾਰ ਜੰਗ 'ਚ ਧੱਕਣਾ ਚਾਹੁੰਦੇ ਨੇ। ਉਹ ਕਦੇ ਲੁਧਿਆਣੇ ਦੇ ਸਟੇਸ਼ਨ ਤੇ ਕਹਿੰਦੇ ਅਸੀਂ ਰੇਲਵੇ ਰੋਕਾਂਗੇ, ਕਿਉਂਕਿ ਉਹਨੇ ਕਾਲ ਦਿੱਤੀ ਹੋਈ ਹੈ ਪੰਨੂ ਨੇ। ਕਦੇ ਉਹ ਉੱਥੇ ਲਾ ਦਿੰਦੇ ਅਸੀਂ ਅੰਬਾਨੀ ਅਡਾਨੀ ਦੇ ਹੱਕ 'ਚ ਹਾਂ, ਬੋਰਡ ਲਾ ਦਿੰਦੇ ਨੇ ਲੁਧਿਆਣੇ 'ਚ, ਅਸੀਂ ਅੰਬਾਨੀ ਅਡਾਨੀ ਦੇ ਹੱਕ 'ਚ ਹਾਂ, ਕਿਸਾਨ ਅੰਦੋਲਨ ਦੇ ਲਈ। ਤੇ ਕਦੇ ਉਹ ਗਊ ਦੇ ਨਾਂ ਦੇ ਉੱਤੇ ਗੱਲ ਕਰਦੇ ਨੇ। ਸਾਨੂੰ ਉਹਨਾਂ ਤੋਂ ਬਚ ਕੇ ਰਹਿਣਾ ਪਊ, ਕੋਈ ਖਾਲਿਸਤਾਨ ਦੇ ਨਾਂ ਤੇ ਗੱਲ ਕਰੂਗਾ। 13 ਅਪ੍ਰੈਲ ਦੇ ਦਿਨ ਦੇ ਉੱਤੇ ਸਾਨੂੰ ਮੁੜ ਕੇ ਇਹ ਅਹਿਦ ਕਰਨਾ ਪਏਗਾ ਕਿ ਧਰਮ ਆਪਣਾ ਆਪਣਾ, ਪਰ ਸਿੱਖੀ ਸਭ ਦੀ ਸਾਂਝੀ ਹੈ। ਸਿੱਖੀ ਇਨਸਾਫ ਵਾਸਤੇ ਖੜਦੀ ਹੈ, ਨਾ ਕੋਈ ਬੈਰੀ ਨਾ ਹੈ ਬੇਗਾਨਾ ਤੇ ਖੜਦੀ ਹੈ। ਸਿੱਖੀ ਦੇ ਦਿਲ ਬੜੇ ਵਿਸ਼ਾਲ ਨੇ, ਪਰ ਇਹਦਾ ਮਤਲਬ ਇਹ ਨਹੀਂ ਵੀ ਉਹ ਆਪਣੀ ਅਣਖ ਮਾਰ ਕੇ ਰਹਿਣਗੇ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਉਹ ਕੱਲੀ ਸਿੱਖੀ ਵਾਸਤੇ ਨਹੀਂ, ਪੰਜਾਬੀਆਂ ਵਾਸਤੇ। ਪੰਜਾਬੀਆਂ ਨੂੰ ਪੱਤ ਦਾ ਹੀ ਬਦਲਾ ਲਿਆ ਸੀ ਸ਼ਹੀਦ ਊਧਮ ਸਿੰਘ ਨੇ ਜਾ ਕੇ। ਨਹੀਂ ਕੋਈ ਇੰਨਾ ਗੱਲ ਨਹੀਂ ਸੀ, ਉਹ ਮਾਰਨੇ ਸੀ, ਮਾਰਤੇ ਸੀ। 21 ਸਾਲ ਬਾਅਦ ਉਸ ਪੱਤ ਦਾ ਬਦਲਾ ਲਿਆ ਸੀ। ਉਸ ਨੌਜਵਾਨ ਨੂੰ ਪਤਾ ਸੀ, ਇਹ ਕੋਈ ਐ ਨਹੀਂ ਸੀ ਉਹਨੂੰ ਪਤਾ ਨਹੀਂ ਸੀ ਕੀ ਹੋਏਗਾ, ਤਾਂ ਹੀ ਨਹੀਂ ਗਿਆ ਭੱਜ ਕੇ, ਖੜਾ। ਉਹਨੂੰ ਆਖਿਆ ਗਿਆ ਤੂੰ ਬਿਆਨ ਨਾ ਦੇ, ਤੇਰਾ ਬਿਆਨ ਅਸੀਂ ਰਿਕਾਰਡ ਨਹੀਂ ਕਰਨਾ। ਕਹਿੰਦੇ ਨਾ ਕਰ, ਮੈਂ ਤਾਂ ਬੋਲਣਾ ਹੈ। ਔਰ ਉਹ ਅਦਾਲਤ 'ਚ ਖੜ ਕੇ ਅੰਗਰੇਜ਼ੀ 'ਚ ਕਹਿਣ ਦੀ ਹਿੰਮਤ ਰੱਖਦਾ ਹੈ। ਸਿੱਖੀ ਅਸੀਂ ਉਸ ਤੋਂ। ਇਹ ਲਿਆ ਕੇ ਅਸਥੀਆਂ ਅਸੀਂ ਸੁਨਾਮ 'ਚ ਬੁਲਾਤਾ ਜੀ, ਆਹ ਸ਼ਹੀਦ ਊਧਮ ਸਿੰਘ ਦੇ ਚਾਰ ਲਾਈਨਾਂ ਲਿਖੀਆਂ ਨੇ ਹਿਸਾਬ ਇਸ ਕਿਤਾਬ 'ਚ, ਨੌਵੀਂ ਦੀ 'ਚ, ਅੰਗਰੇਜ਼ੀ ਦੀ 'ਚ, ਚਾਰੇ ਲਾਈਨਾਂ ਗਲਤ, ਉਹਦਾ ਜਨਮ ਸਥਾਨ ਵੀ ਗਲਤ, ਜਨਮ ਦੀ ਡੇਟ ਵੀ ਗਲਤ, ਉਹਦੀ ਫਾਂਸੀ ਦੀ ਡੇਟ ਵੀ ਗਲਤ, ਉਹ ਕਿੰਨੇ ਵਾਰੀ ਅਮਰੀਕਾ ਗਿਆ ਉਹ ਵੀ ਗਲਤ, ਉਹਨੇ ਕਿਹਨੂੰ ਮਾਰਿਆ ਉਹ ਵੀ ਗਲਤ। ਆਹ ਇਹਨਾਂ ਦਾ ਹਾਲ ਹੈ। ਸੋ ਉਹ ਸ਼ਹੀਦ ਊਧਮ ਸਿੰਘ ਜਿਹਨੂੰ ਸਭ ਕੁਝ ਪਤਾ ਸੀ, ਉਹਨੇ ਫਿਰ ਵੀ ਬਿਆਨ ਦਿੱਤਾ ਔਰ ਉਹ ਕਹਿੰਦਾ ਵੀ ਤੁਸੀਂ ਸਾਨੂੰ ਕਹਿੰਦਾ ਕਿ ਬੰਦੇ ਨਹੀਂ ਸਮਝਦੇ, ਹੈਂ, ਤੁਹਾਡੇ ਵਰਗਾ ਬੇਇਨਸਾਫ, ਤੁਸੀਂ ਕਹਿੰਦੇ ਹੋ ਅਸੀਂ ਇਨਸਾਫ ਕਰਨਾ, ਤੁਹਾਡੇ ਵਰਗਾ ਬੇਈਮਾਨ ਕੌਣ ਹੋਊ, ਤੁਹਾਡੇ ਵਰਗਾ ਜ਼ਾਲਮ ਕੌਣ ਹੋਊਗਾ? ਇੱਥੋਂ ਤੱਕ ਕੁੱਤੇ ਬਿੱਲੇ ਤੱਕ ਕਹਿਣ ਤੱਕ ਉਹ ਗਿਆ ਔਰ ਉਹਨੇ ਡਟ ਕੇ ਉਹ ਬਿਆਨ ਦਿੱਤਾ। ਇਹ ਅੱਜ ਮਹਾਨਤਾ ਇਸ ਦੀ ਕਿ ਸ਼ਹੀਦ ਊਧਮ ਸਿੰਘ ਨੇ 13 ਅਪ੍ਰੈਲ 1919 ਨੂੰ ਇੱਕ ਹੋਰ ਨਵਾਂ ਚੰਨ, ਜਿਵੇਂ ਵਿਸਾਖੀ ਦੇ ਵੇਲੇ ਖਾਲਸਾ ਸਾਜਿਆ ਗਿਆ ਸੀ, ਉਹ ਹੁਕਮ ਮੰਨਦੇ ਹੋਏ, ਉਸ ਹੁਕਮ ਨੂੰ ਅੱਗੇ ਪਾਲਣਾ ਕਰਦੇ ਹੋਏ ਉਹਨੇ ਆਪਣਾ ਸੀਸ ਦਿੱਤਾ। ਇਹ ਉਸੇ ਗੁਰੂ ਦੀ ਮੈਂ ਕਹਾਂਗਾ ਮਿਹਰ ਸੀ। ਉਹਨੇ, ਕਿਉਂਕਿ ਉਹ ਗੁਰਦੁਆਰਾ ਸਾਹਿਬ 'ਚ ਉੱਥੇ ਯਤੀਮਖਾਨੇ 'ਚ ਹੀ ਅੰਮ੍ਰਿਤਸਰ ਹੀ ਪੜ੍ਹਿਆ ਸੀ ਔਰ ਕਈ ਕਹਿੰਦੇ ਨੇ ਉੱਥੇ ਪਾਣੀ ਪਿਲਾ ਰਿਹਾ ਸੀ, ਉਸ ਦਿਨ ਸੇਵਾ ਕਰ ਰਿਹਾ ਸੀ ਪਾਣੀ ਦੀ। ਉਹ ਸ਼ੁਰੂ ਤੋਂ ਸੇਵਾ ਕਰਦਾ ਸੀ, ਪਰ ਉਸ ਨੇ ਉੱਥੋਂ ਉਸੇ ਚੋਂ ਇੱਕ ਲਿਆ ਸੀ ਵੀ ਕੋਈ ਗੱਲ ਨਹੀਂ, ਜੀਵਨ ਤਾਂ ਨਾਸ਼ਵਾਨ ਹੈ, ਇਹਨੂੰ ਸੱਚ ਵਾਸਤੇ ਲੜ ਕੇ ਰਹਿਣਾ। ਉਹ ਸੱਚ ਵਾਸਤੇ ਇਸ ਕਰ 13 ਅਪ੍ਰੈਲ ਚ ਆਪਾਂ ਯਾਦ ਰੱਖੀਏ ਵੀ ਅੱਜ ਮੁੜ ਕੇ ਫਿਰ ਦੇਸ਼ ਤੇ ਭੀੜ ਹੈ, ਅੱਜ ਮੁੜ ਕੇ ਫਿਰ ਦੇਸ਼ ਦੇ ਵਿੱਚ ਨਫ਼ਰਤ ਫੈਲਾਈ ਜਾ ਰਹੀ ਹੈ, ਦੇਸ਼ ਨੂੰ ਤੋੜਿਆ ਜਾ ਰਿਹਾ ਹੈ, ਬਹਾਨੇ ਦੇ ਨਾਲ ਤੋੜਿਆ ਜਾ ਰਿਹਾ ਹੈ। ਅੱਜ ਫਿਰ ਜ਼ੁਲਮ ਦੀ ਹਨੇਰੀ ਹੈ, ਅੱਜ ਫਿਰ ਕਲਕੱਤੀ ਵਾਲਾ ਹਾਲ ਹੈ। ਆਓ 13 ਅਪ੍ਰੈਲ ਦੇ ਨਾਂ ਦੇ ਉੱਤੇ ਵੈਸੇ ਤਾਂ ਸਾਰੇ ਹਿੰਦੁਸਤਾਨੀ, ਪਰ ਪੰਜਾਬੀ ਵਿਸ਼ੇਸ਼ ਕਰਕੇ ਆਪਣੇ ਵਿਰਸੇ ਨੂੰ ਮੁੜ ਕੇ ਜਗਾਈਏ ਔਰ ਮੁੜ ਕੇ ਉਸੇ ਤਰ੍ਹਾਂ ਖੜੇ ਹੋ ਜਾਈਏ ਵੀ ਕੋਈ ਗੱਲ ਨਹੀਂ, ਅਸੀਂ ਸਭ ਇੱਕ ਹਾਂ, ਹੁਣ ਦੇਖਾਂਗੇ ਜ਼ੁਲਮ ਜ਼ਾਲਮ ਸਾਡੇ ਨਾਲ ਕਿੰਨਾ ਕਰਦਾ ਹੈ। ਤੇ ਉਹ ਇਹ ਹੈ ਕਿ ਦੇਖਣਾ ਹੈ ਅਬ ਤੋ ਜ਼ੋਰ ਕਿਤਨਾ ਹੈ ਬਾਜੂਏ ਕਾਤਲ ਮੇਂ।
ਡਾਕਟਰ ਸਾਹਿਬ, ਇਹ ਕਿਹਾ ਜਾਂਦਾ, ਤੁਸੀਂ ਵੀ ਕਿਹਾ ਵੀ ਸਾਡਾ, ਮਤਲਬ ਪ੍ਰਧਾਨ ਮੰਤਰੀ ਕਹਿੰਦੇ ਵੀ ਸਾਡਾ ਡੰਕਾ ਵੱਜ ਰਿਹਾ ਦੁਨੀਆ 'ਚ, ਤੇ ਸ਼ਹੀਦ ਊਧਮ ਸਿੰਘ ਦੀਆਂ ਜਿਹੜੀਆਂ ਨਿਸ਼ਾਨੀਆਂ ਪਈਆਂ, ਘੱਟੋ ਘੱਟ ਉਹ ਤਾਂ ਸਾਨੂੰ ਉਸ ਡੰਕੇ ਦੇ ਜ਼ਰੀਏ ਲੈ ਆਉਣੀਆਂ ਚਾਹੀਦੀਆਂ ਦੇਸ਼ 'ਚ।
ਤੁਸੀਂ ਉਹ ਨਿਸ਼ਾਨੀਆਂ, ਮੈਂ ਕਹਿੰਦਾ ਕਿਤਾਬ ਗਲਤ ਲਿਖੀ ਪਈ ਹੈ, ਡੰਕਾ ਕਿਹੜਾ ਵੱਜਦਾ? ਡੰਕਾ ਤਾਂ ਗਲਤੀਆਂ ਦਾ ਵੱਜਦਾ। ਜਿਹੜਾ ਡੰਕਾ ਵੱਜ ਰਿਹਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਡੰਕਾ ਵੱਜ ਰਿਹਾ। ਤੁਸੀਂ ਦੂਜੇ ਦੇਸ਼ਾਂ ਜਾ ਕੇ ਦਖਲਅੰਦਾਜ਼ੀ ਕਰਕੇ ਬੰਦੇ ਮਾਰਦੇ ਹੋ, ਇਹ ਡੰਕਾ ਵੱਜ ਰਿਹਾ, ਰੌਲਾ ਪੈ ਰਿਹਾ ਇਸ ਤਰ੍ਹਾਂ। ਡੰਕਾ ਵੱਜ ਰਿਹਾ ਹੈ ਕਿ ਤੁਸੀਂ ਆਪਦਿਆਂ ਨੂੰ ਤਾਂ ਕੀ ਬੋਲਣ ਦੇਣਾ ਸੀ, ਤੁਸੀਂ ਅਮਰੀਕਾ ਦੇ ਰਾਸ਼ਟਰਪਤੀ ਨੂੰ ਕਾਨਫਰੰਸ ਨਹੀਂ ਕਰਨ ਦਿੱਤੀ, ਤੁਸੀਂ ਪ੍ਰੈਸ ਦੇ ਉੱਤੇ ਆਜ਼ਾਦੀ ਦਾ ਗਲ ਘੋਟਿਆ ਹੋਇਆ ਹੈ। ਇਹ ਡੰਕਾ ਵੱਜ ਰਿਹਾ ਹੈ। ਇਹ ਡੰਕਾ ਵੱਜ ਰਿਹਾ ਵੀ ਤੁਹਾਡੇ ਸਭ ਤੋਂ ਜ਼ਿਆਦਾ ਭੁੱਖਮਰੀ ਹੈ। ਇਹ ਡੰਕਾ ਵੱਜ ਰਿਹਾ ਹੈ ਕਿ ਤੁਹਾਡੇ ਆਜ਼ਾਦੀ ਨਹੀਂ ਹੈ। ਇਹ ਡੰਕਾ ਵੱਜ ਰਿਹਾ ਹੈ ਕਿ ਤੁਹਾਡੇ ਮਨੁੱਖੀ ਅਧਿਕਾਰ ਕੁਚਲੇ ਜਾ ਰਹੇ ਨੇ। ਡੰਕਾ ਤਾਂ ਵੱਜ ਰਿਹਾ ਹੈ, ਪਰ ਡੰਕਾ ਕਿਹੜਾ ਵੱਜ ਰਿਹਾ ਇਹ ਨਹੀਂ ਦੱਸ ਰਹੇ। ਇਹ ਸੱਚ ਹੈ ਕਿ ਡੰਕਾ ਵੱਜ ਰਿਹਾ ਹੈ? ਮੋਦੀ ਸਾਹਿਬ ਬੋਲਦੇ ਤਾਂ ਸੱਚ ਨੇ, ਪਰ ਡੰਕਾ ਕਿਹੜੀ ਗੱਲ ਦਾ ਵੱਜਦਾ ਹੈ, ਇਹ ਨਹੀਂ ਦੱਸ ਰਹੇ। ਕੋਈ ਬੰਦਾ ਕਹਿੰਦਾ ਜੀ ਇਹ ਬੜਾ ਮਸ਼ਹੂਰ ਹੈ, ਇਹ ਦੱਸੇ ਨਹੀਂ। ਇੱਕ ਬੰਦਾ ਜਾ ਕੇ ਜਵਾਕ ਕਹਿੰਦਾ, ਕਹਿੰਦਾ ਜੀ ਮੈਂ ਫਸਟ ਆਇਆ, ਫਸਟ ਆਇਆ, ਫਸਟ ਆਇਆ। ਬਾਪ ਕਹਿੰਦਾ, ਬਾਪ ਨੇ ਪੁੱਛਿਆ ਨਹੀਂ। ਦੂਜਾ ਕਹਿੰਦਾ ਤਾਂ ਪੁੱਛ ਲੈ ਕਿੱਧਰੋਂ ਫਸਟ ਆਇਆ, ਜ਼ੀਰੋ ਵਾਲੇ ਪਾਸਿਓਂ। ਤੇ ਇਸ ਕਰਕੇ ਡੰਕਾ ਵੱਜਣਾ ਕੱਲਾ ਕਹਿਣ ਨਾਲ ਤਾਂ ਕੋਈ ਫਰਕ ਨਹੀਂ, ਡੰਕਾ ਤਾਂ ਵੱਜਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਮੰਨਦਾ ਮੋਦੀ ਸਾਹਿਬ ਠੀਕ ਕਹਿ ਰਹੇ ਨੇ ਕਿ ਡੰਕਾ ਵੱਜ ਰਿਹਾ, ਪਰ ਡੰਕਾ ਕਿੰਨਾਂ ਗੱਲਾਂ 'ਚ ਵੱਜ ਰਿਹਾ ਹੈ, ਉਹ ਜਾ ਕੇ ਦੱਸ ਦਿਓ। ਭੁੱਖਮਰੀ 'ਚ, ਗਰੀਬੀ 'ਚ, ਲੋਕਾਂ ਨਾਲ ਨਾਇਨਸਾਫੀ 'ਚ, ਡੈਮੋਕ੍ਰੇਸੀ, ਹੁਣ ਤਾਂ ਡੈਮੋਕ੍ਰੇਸੀ ਨੂੰ ਕਹਿ ਦਿੱਤਾ ਵੀ ਆਟੋਕ੍ਰੇਸੀ ਹੈ, ਇਲੈਕਟੋਰਲ ਡੈਮੋਕ੍ਰੇਸੀ ਵੀ ਨਹੀਂ ਰਹੀ। ਸੋ ਇਸ ਕਰਕੇ ਇਹ ਡੰਕਾ।
ਡਾਕਟਰ ਸਾਹਿਬ, ਇੱਕ ਕਮਾਲ ਨਹੀਂ, ਇੱਕ ਪਾਸੇ ਤਾਂ ਅਸੀਂ ਕਹਿੰਦੇ ਵੀ ਸਾਡੇ ਦੇਸ਼ ਦੀ ਜਿਹੜੀ ਇਕੋਨਮੀ ਆ 3 ਟ੍ਰਿਲੀਅਨ ਦੀ, 5 ਟ੍ਰਿਲੀਅਨ ਦੀ ਹੋਣ ਜਾ ਰਹੀ ਹੈ, ਅਸੀਂ ਇੱਕ ਵੱਡੀ ਤਾਕਤ ਬਣਨਾ। ਪਰ ਇਹ ਵੀ ਤੱਥ ਹੈ ਕਿ ਸਾਡੇ ਦੇਸ਼ ਦੀ 80 ਕਰੋੜ ਤੋਂ ਵੱਧ ਵਸੋਂ ਜਿਹੜੀ ਹੈ ਅੱਜ ਵੀ 5 ਕਿਲੋ ਅਨਾਜ ਦੇ ਨਾਲ ਜਿਹੜਾ ਗੁਜ਼ਾਰਾ ਕਰ ਰਹੀ ਹੈ, ਜੀਵਨ ਬਸਰ ਕਰ ਰਹੀ ਹੈ।
ਨਹੀਂ, ਉਹ ਉਹਨਾਂ ਦਾ ਠੀਕ ਗੱਲ ਹੈ। ਉਹ ਟ੍ਰਿਲੀਅਨ ਇਕੋਨਮੀ ਕੀ ਹੈ? ਗੁਰੂ ਸਾਹਿਬ ਨੇ ਕਿਹਾ ਹੈ, ਪਹਿਲੋ ਦੇਤੈ ਰਿਜ਼ਕ ਸਮਾਹਾ, ਪਾਛੇ ਦੇਤੈ ਜੰਤ ਉਪਾਹਾ। ਸਾਰੇ ਜੀਵ ਜੰਤੂਆਂ ਦੇ ਵਾਸਤੇ ਰਹਿਣ, ਸੌਣ, ਖਾਣ, ਪੀਣ, ਪਹਿਨਣ ਦਾ ਪ੍ਰਬੰਧ ਕੁਦਰਤ ਨੇ ਕਰਿਆ ਹੋਇਆ ਹੈ। ਉਹ ਖੋਹ ਖੋਹ ਕੇ 5 ਟ੍ਰਿਲੀਅਨ ਇਕੋਨਮੀ ਦੇ ਮਾਲਕਾਂ ਨੂੰ ਦੇਤਾ, ਤੇ ਉਹ ਖੋਹ ਕੇ ਉਹਨਾਂ ਨੂੰ ਦੇਤਾ, ਕਿਉਂਕਿ ਇਸ ਕਰਕੇ ਹੁਣ ਬਾਕੀਆਂ ਨੂੰ ਇਹ ਦੱਸਣ ਦੀ ਬਜਾਏ ਵੀ ਤੁਹਾਡਾ ਅਸੀਂ ਪਹਿਲਾਂ ਹੀ ਖੋਹ ਲਿਆ, ਉਹਨੂੰ ਕਹਿੰਦੇ ਤੈਨੂੰ 5 ਕਿਲੋ ਅਨਾਜ ਦੇ ਦਿਆ ਕਰਾਂਗੇ ਅਗਲੇ 5 ਸਾਲ ਵਾਸਤੇ। ਇਹ ਵੀ ਡੰਕਾ ਹੀ ਵੱਜਦਾ ਹੈ ਵੀ 5 ਕਿਲੋ ਅਨਾਜ ਦਿੱਤਾ ਜਾ ਰਿਹਾ ਜੀ 80 ਕਰੋੜ ਨੂੰ, ਇਹ ਡੰਕਾ ਹੀ ਹੈ। ਤੇ ਉਹ ਜਿਹੜਾ ਹੈਗਾ ਟ੍ਰਿਲੀਅਨ ਇਕੋਨਮੀ ਉਹ ਹੈ। ਇੱਕ ਪੰਜਾਬੀ ਚ ਅਖਾਣ ਹੈ, ਮੈਂ ਉਹ ਕਹਿ ਕੇ ਆਪਦੀ ਗੱਲ ਖਤਮ ਕਰਾਂਗਾ।
ਠੀਕ ਹੈ।
ਕਹਿੰਦੇ ਕੱਟੇ ਨੂੰ ਮਣ ਦੁੱਧ ਦਾ ਕੀ ਦੇਸ। ਜਿੱਡੀ ਮਰਜ਼ੀ ਇਕੋਨਮੀ ਹੋਵੇ, ਜੇ ਲੋਕ ਭੁੱਖੇ ਮਰਨੇ ਨੇ, ਜੇ ਲੋਕਾਂ ਨੂੰ ਰੋਟੀ ਨਹੀਂ ਮਿਲਣੀ, ਘਰ ਨਹੀਂ ਮਿਲਣੇ, ਸਿੱਖਿਆ ਨਹੀਂ ਮਿਲਣੀ, ਸਿਹਤ ਨਹੀਂ ਮਿਲਣੀ ਮੈਜੋਰਟੀ ਲੋਕਾਂ ਨੂੰ, ਤੇ ਕੁਝ ਮੁੱਠੀ ਭਰ ਨੂੰ ਫਾਇਦਾ ਹੋਣਾ ਹੈ, ਤੇ ਫਿਰ ਉਹੋ ਜਿਹੇ ਟ੍ਰਿਲੀਅਨ ਇਕੋਨਮੀ ਦਾ ਕੋਈ ਉਹ ਨਹੀਂ ਹੈ। ਤੇ ਉਹ ਤਾਂ ਫਿਰ ਇਹੀ ਹੈ ਵੀ ਉਹ ਜਾਬਰ ਹੈ, ਜਾਬਰ ਨੇ ਉਹ ਇਕੱਠਾ ਕਰਿਆ ਹੈ, ਤੇ ਉਹਦੇ ਬਾਰੇ ਗੁਰੂ ਸਾਹਿਬ ਨੇ ਰਿਹਾ, ਉਹ ਤਾਂ ਵੈਸੇ ਤਾਂ ਸਿੱਖਿਆ ਦੇ ਰੂਪ 'ਚ ਹੀ ਹੈ, ਕਿਉਂਕਿ ਇਹਨਾਂ ਨੇ ਕਿਹੜਾ ਮੰਨਣਾ ਹੁੰਦਾ ਹੈ। ਜੇ ਚਾਲਾ ਲੈ ਚੱਲਿਆ ਕੋਈ ਸੰਪੇ ਨਾਲ, ਤਾਂ ਸੰਪੋ ਦੇਖ ਕੇ, ਜੇ ਕੋਈ ਨਾਲ ਲੈ ਕੇ ਜਾਏ ਤਾਂ ਦੇਖ ਲਓ। ਪਰ ਉਹ ਜਿਹੜਾ ਉਹਨਾਂ ਨੂੰ ਦੇ ਰਿਹਾ, ਜਿਹੜੀ 5 ਟ੍ਰਿਲੀਅਨ ਇਕਨੋਮੀ ਹੈ, ਉਹਦੇ ਉੱਤੇ ਵੱਡੀ ਗੱਲ ਕਹੀ ਹੈ। ਇਸ ਜਰ ਕਾਰਨ ਉਹ ਸਰਮਾਇਆ ਹੈ, ਇਸ ਜਰ ਕਾਰਨ ਘਣੀ ਲਗੋਤੀ, ਇਹ ਜਰ ਘਣੀ ਖੁਆਈ, ਪਾਪਾਂ ਬਾਝੋਂ ਹੋਵੇ ਨਾਹੀ ਮੋਇਆਂ ਸਾਥ ਨ ਜਾਈ। ਇਹ ਪਾਪ ਨਾਲ ਇਕੱਠਾ ਕਰਕੇ ਉਹਨਾਂ ਨੂੰ ਦਿੱਤਾ ਜਾ ਰਿਹਾ ਤੇ ਲੋਕਾਂ ਦੇ ਮੂੰਹਾਂ ਚੋਂ ਖੋਹਿਆ ਜਾ ਰਿਹਾ, ਲੋਕਾਂ ਦਾ ਹੱਕ ਖੋਹਿਆ ਜਾ ਰਿਹਾ ਔਰ ਲੋਕਾਂ ਨੂੰ ਲੜਾ ਕੇ ਖੋਹਿਆ ਜਾ ਰਿਹਾ। ਇਹਦੇ ਉੱਤੇ ਸਾਨੂੰ 13 ਅਪ੍ਰੈਲ ਦੇ ਦਿਨ 'ਚ ਇਹ ਅਹਿਦ ਕਰਨਾ ਚਾਹੀਦਾ ਹੈ, ਜਿਵੇਂ ਅਸੀਂ 13 ਅਪ੍ਰੈਲ 1919 ਨੂੰ ਇਕੱਠੇ ਹੋਏ ਸੀ, ਜਿਵੇਂ ਅਸੀਂ ਪੂਰੇ ਮੁਲਕ ਦੇ ਵਿੱਚੋਂ 13 ਅਪ੍ਰੈਲ 1696 ਨੂੰ, ਵਿਸਾਖੀ ਵਾਲੇ ਦਿਨ 1699 ਨੂੰ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਬਿਰਾਜੇ ਸੀ ਤੇ ਆ ਕੇ ਗੁਰੂ ਸਾਹਿਬ ਨੇ ਸਾਨੂੰ ਦਾਤ ਦਿੱਤੀ ਸੀ ਅੰਮ੍ਰਿਤ ਦੀ। ਆਓ ਮੁੜ ਕੇ ਇੱਕ ਵਾਰੀ ਫੇਰ ਉਸੇ ਤਰ੍ਹਾਂ ਇਸ 13 ਅਪ੍ਰੈਲ ਨੂੰ ਮਨਾਈਏ ਵੀ ਪੰਜਾਬ ਕਿਸੇ ਦਾ।